ਹਾਂਜੀ ਦੋਸਤੋ, ਜਦੋਂ ਵੀ ਆਪਾਂ ਆਪਣੀ ਜ਼ਮੀਨ ਦੀ ਮਿਣਤੀ ਕਰਾਉਂਦੇ ਹਾਂ ਤਾਂ ਅਕਸਰ ਆਪਾਂ ਸੁਣਿਆ ਹੋਣਾ ਕਿ ਆਪਾਂ ਜੋ ਪੱਥਰ ਲੱਗੇ ਹੋਏ ਹਨ ਉਸ ਤੋਂ ਮਿਣਤੀ ਸ਼ੁਰੂ ਕਰਦੇ ਹਾਂ, ਤੇ ਉਹ ਪੱਥਰ ਕੀ ਹੁੰਦੇ ਨੇ, ਅੱਜ ਆਪਾਂ ਉਸ ਬਾਰੇ ਗੱਲ ਕਰਦੇ ਹਾਂ। ਕਿਸੇ ਵੀ ਪਿੰਡ ਦੀ ਚੱਕਬੰਦੀ ਕਰਦੇ ਵਕਤ ਜਾਂ ਜਦੋਂ ਪੈਮਾਇਸ਼ ਕਰਦੇ ਸੀ ਤਾਂ ਚੱਕਬੰਦੀ ਦੇ ਕਰਮਚਾਰੀਆਂ ਦੇ ਵੱਲੋਂ ਉਸ ਪਿੰਡ ਦੀ ਹੱਦ ਦੇ ਉੱਪਰ ਪੈਂਦੇ ਜੋ ਵੀ ਮੋੜ ਸੀਗੇ, ਠੀਕ ਹੈ, ਜਾਂ ਕੁਝ ਖੇਤਾਂ ਦੇ ਕੋਨਿਆਂ ਦੇ ਉੱਪਰ ਕੁਝ ਪੱਥਰ ਗੱਡੇ ਗਏ ਸਨ, ਜਿਸ ਨੂੰ ਬੁਰਜੀਆਂ ਕਿਹਾ ਜਾਂਦਾ, ਠੀਕ ਹੈ, ਜਾਂ ਆਪਾਂ ਕਹਿ ਸਕਦੇ ਹਾਂ ਬੁਰਜੀਆਂ ਗੱਡੀਆਂ ਗਈਆਂ ਸਨ। ਇਸ ਗੱਲ ਨੂੰ ਕੀ ਕਿਹਾ ਜਾਂਦਾ? ਬੁਰਜਬੰਦੀ ਕਿਹਾ ਜਾਂਦਾ ਹੈ। ਅਤੇ ਇਹ ਬੁਰਜੀਆਂ ਕਿਹੜੀਆਂ ਕਿਹੜੀਆਂ ਸਨ, ਹੁਣ ਆਪਾਂ ਉਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਖਤ ਬੁਨਿਆਦੀ ਬੁਰਜੀਆਂ। ਖਤ ਦਾ ਮਤਲਬ ਹੈ ਲਾਈਨ ਅਤੇ ਬੁਨਿਆਦੀ ਦਾ ਮਤਲਬ ਹੈ ਸਭ ਤੋਂ ਪਹਿਲੀ, ਭਾਵ ਸਭ ਤੋਂ ਪਹਿਲਾਂ ਕਾਇਮ ਕੀਤੀ ਗਈ ਵੱਟ ਦੇ ਦੋਨਾਂ ਸਿਰਿਆਂ ਉੱਪਰ ਗੱਡੀਆਂ ਗਈਆਂ ਬੁਰਜੀਆਂ। ਪਿੰਡ ਦੀ ਚੱਕਬੰਦੀ ਕਰਨ ਸਮੇਂ ਜਿਹੜੀ ਮਿਣਤੀ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਪੱਧਰੀ ਜ਼ਮੀਨ ਉੱਪਰ ਸਭ ਤੋਂ ਪਹਿਲਾਂ ਇੱਕ ਦੱਖਣੀ ਦਿਸ਼ਾ ਤੋਂ ਉੱਤਰੀ ਦਿਸ਼ਾ ਨੂੰ ਜਾਂਦੀ ਹੋਈ ਬਿਲਕੁਲ ਸਿੱਧੀ ਇੱਕ ਬੇਸ ਲਾਈਨ ਜਾਂ ਮੁੱਢਲੀ ਆਧਾਰ ਵਾਲੀ ਜਿਹੜੀ ਵੱਟ ਕਾਇਮ ਕੀਤੀ ਗਈ, ਜਿਸ ਨੂੰ ਆਧਾਰ ਮੰਨ ਕੇ ਉਸ ਪਿੰਡ ਦੀ ਮਿਣਤੀ ਸ਼ੁਰੂ ਕੀਤੀ ਗਈ। ਇਸ ਵੱਟ ਦੇ ਦੋਨੋਂ ਸਿਰਿਆਂ ਉੱਪਰ ਪੱਥਰ ਦੀਆਂ ਪੱਕੀਆਂ ਬੁਰਜੀਆਂ ਲਗਾਈਆਂ ਗਈਆਂ। ਇਸ ਚੀਜ਼ ਨੂੰ ਜਿਹੜੀ ਖਤ ਬੁਨਿਆਦੀ ਬੁਰਜੀ ਕਿਹਾ ਜਾਂਦਾ ਹੈ। ਦੂਜੀਆਂ ਹੁੰਦੀਆਂ ਜੀ ਸਿਹੱਦਾ ਬੁਰਜੀਆਂ। ਪਿੰਡ ਦੀ ਹੱਦ ਦੇ ਨਾਲ ਜਿਹੜੇ ਸਥਾਨ ਉੱਪਰ ਤਿੰਨ ਪਿੰਡਾਂ ਦੀ ਹੱਦ ਆਪਸ ਦੇ ਵਿੱਚ ਮਿਲਦੀ ਹੋਵੇ, ਉਸ ਥਾਂ ਉੱਪਰ ਛੋਟੀਆਂ ਇੱਟਾਂ ਅਤੇ ਚੂਨੇ ਨਾਲ ਕਾਫੀ ਵੱਡੀਆਂ ਬੁਰਜੀਆਂ ਬਣਾਈਆਂ ਗਈਆਂ। ਇਹਨਾਂ ਨੂੰ ਸਿਹੱਦਾ ਬੁਰਜੀਆਂ ਕਹਿੰਦੇ ਨੇ। ਸ ਦਾ ਮਤਲਬ ਹੈ ਤਿੰਨ ਅਤੇ ਹੱਦਾ ਦਾ ਮਤਲਬ ਹੈ ਹੱਦ, ਅਰਥਾਤ ਤਿੰਨ ਪਿੰਡਾਂ ਦੀ ਹੱਦ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਲਾਲ ਬੁਰਜੀਆਂ। ਕਨਾਲ ਮਰਲਿਆਂ ਵਾਲੇ ਪਿੰਡਾਂ ਵਿੱਚ ਮਸਤੀਲਾਂ ਦੇ ਚਾਰੇ ਕੋਨਿਆਂ ਉੱਪਰ ਲਾਲ ਪੱਥਰ ਦੀਆਂ ਜਿਹੜੀਆਂ ਬੁਰਜੀਆਂ ਗੱਡੀਆਂ ਗਈਆਂ ਸਨ, ਜਿਨ੍ਹਾਂ ਦਾ ਮਤਲਬ ਇਹ ਸੀ ਕਿ ਕਿਸੇ ਮਸਤੀਲ ਦਾ ਰਕਬਾ ਇਹਨਾਂ ਬੁਰਜੀਆਂ ਤੱਕ ਪੂਰਾ ਹੋ ਜਾਂਦਾ ਹੈ। ਇਹਨਾਂ ਬੁਰਜੀਆਂ ਨੂੰ ਮੁਰੱਬੇ ਜਾਂ ਫਿਰ ਮਸਤੀਲਾਂ ਦੀਆਂ ਬੁਰਜੀਆਂ ਵੀ ਕਹਿੰਦੇ ਨੇ। ਮਤਲਬ ਪੱਚੀ ਕਿੱਲਿਆਂ ਦਾ ਇੱਕ ਮੁਰੱਬਾ ਹੁੰਦਾ ਹੈ। ਜਦੋਂ ਪੱਚੀ ਕਿੱਲੇ ਪੂਰੇ ਹੋ ਜਾਣ ਤਾਂ ਉਸ ਦੇ ਚਾਰੇ ਕੋਨਿਆਂ ਦੇ ਉੱਪਰ ਇਹ ਬੁਰਜੀਆਂ ਗੱਡੀਆਂ ਜਾਂਦੀਆਂ ਨੇ। ਕਾਲੇ ਪੱਥਰ ਦੀਆਂ ਬੁਰਜੀਆਂ। ਪਿੰਡ ਦੀ ਹੱਦ ਦੇ ਨਾਲ ਨਾਲ ਜਿੱਥੇ ਕਿਤੇ ਕੋਈ ਮੋੜ ਪੈਂਦਾ ਸੀ, ਉਸ ਥਾਂ ਉੱਪਰ ਕਾਲੇ ਪੱਥਰ ਦੀਆਂ ਬੁਰਜੀਆਂ ਲਗਾਈਆਂ ਗਈਆਂ। ਵਿੱਘੇ ਵਿਸਵੇ ਵਾਲੇ ਖੇਤਾਂ ਵਿੱਚ ਵੀ ਕੁਝ ਕੁਝ ਖੇਤਾਂ ਦੀ ਵਿੱਥ ਤੋਂ ਮਗਰੋਂ ਕੁਝ ਖੇਤਾਂ ਦੇ ਕੋਨਿਆਂ ਉੱਪਰ ਵੀ ਕਾਲੇ ਪੱਥਰ ਦੀਆਂ ਬੁਰਜੀਆਂ ਲਗਾਈਆਂ ਗਈਆਂ। ਇਹ ਬੁਰਜੀਆਂ ਜ਼ਮੀਨ ਵਿੱਚ ਤਕਰੀਬਨ ਡੇਢ ਫੁੱਟ ਡੂੰਘੀਆਂ ਗੱਡੀਆਂ ਗਈਆਂ ਸੀ ਅਤੇ ਤਕਰੀਬਨ ਤਿੰਨ ਇੰਚ ਉਹ ਜ਼ਮੀਨ ਤੋਂ ਬਾਹਰ ਰੱਖੀਆਂ ਗਈਆਂ ਸੀ ਤਾਂ ਜੋ ਇਹ ਦਿਖਦੀਆਂ ਰਹਿਣ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਨੌਲੇਜ ਵਾਲੀਆਂ ਵੀਡੀਓਜ਼ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਉੱਤੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।